ਜੰਡਿਆਲਾ ਗੁਰੂ ਵਿਖੇ ਸ਼ਿਵਪੁਰੀ ਰੋਡ ਦੇ ਇੱਕ ਪਾਰਲਰ ਤੇ ਚੱਲੀਆਂ ਗੋਲੀਆਂ। ਪਾਰਲਰ ਦੀ ਮਾਲਕਣ ਵਿਪਨ ਰਾਣੀ ਪਤਨੀ ਕੁਲਦੀਪ ਕੁਮਾਰ ਦੇ ਪੈਰ ਤੇ ਲੱਗੀ ਗੋਲੀ, ਜਿਸ ਦੇ ਚੱਲਦੇ ਉਸ ਨੂੰ ਪ੍ਰਾਈਵੇਟ ਹਸਪਤਾਲ ਵਿੱਚ ਕਰਾਇਆ ਗਿਆ ਦਾਖਲ। ਪੇਸ਼ ਹੈ ਜੰਡਿਆਲਾ ਗੁਰੂ ਤੋਂ ਪੱਤਰਕਾਰ ਹਰਿੰਦਰਪਾਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨਾਮ ਅਨੁਪਾਲ ਹੈ।
ਮਤਲਬ ਕੀ ਗੱਲ ਕੀ ਹੋਈ?
ਗੱਲ ਇੱਦਾਂ ਹੋਈ ਹੈ ਵੀ ਇੱਕੋ ਦਮ ਅਸੀਂ ਤਾਂ ਆਪਣੇ ਆਪਣੇ ਕਮਰੇ 'ਚ ਬੈਠੇ ਹੋਏ ਸੀ, ਇੱਕੋ ਦਮ ਫਾਇਰਿੰਗ ਹੋਈ ਹੈ। ਦਰਾਣੀ ਮੇਰੀ ਹੈ ਉਹ ਜਿਹਦੇ ਗੋਲੀ ਲੱਗੀ ਹੈ ਅਤੇ ਉਹ ਦੁਕਾਨ 'ਚ ਕੋਈ ਸਮਾਨ ਲੈਣ ਵਾਸਤੇ ਗਈ ਸੀ ਅਤੇ ਇੱਕੋ ਦਮ ਹੀ ਉਹ- ਉਹਦੇ ਰੋਣ ਦੀ ਆਵਾਜ਼ ਆਈ ਅਤੇ ਗੋਲੀ ਚੱਲਣ ਦੀ ਆਵਾਜ਼ ਆਈ ਹੈ ਅਤੇ ਮੈਂ ਇੱਕਦਮ ਕਮਰੇ 'ਚੋਂ ਬਾਹਰ ਆਈ ਹਾਂ ਅਤੇ ਦੇਖਿਆ ਉੱਥੇ ਖੂਨੋ ਖੂਨ ਹੋਈ ਪਈ ਸੀ ਉੱਥੇ ਉਹ। ਫਿਰ ਆਪਣਾ ਮਤਲਬ ਕਿ ਸਾਡੇ ਕੋਈ ਰਿਸ਼ਤੇਦਾਰ ਹੈਗੇ ਆ, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਕੋਲ ਆਪਣੀ ਪਰਸਨਲ ਫਾਈਨ ਰਾਈਫਲ ਹੈਗੀ ਉਹਨਾਂ ਕੋਲ। ਉਹਨਾਂ ਉਹਨਾਂ ਨੇ ਗੋਲੀਆਂ ਚਲਾਈਆਂ, ਉਹ ਭੱਜ ਗਏ। ਫਿਰ ਉਹ ਪੰਜ ਚਾਰ ਪੰਜ ਬੰਦੇ ਹੈਗੇ ਸੀ ਉਹ।
ਕੌਣ ਬੰਦੇ, ਪਤਾ ਲੱਗਾ ਕਿਹਨਾਂ ਨੇ ਚਲਾਈ?
ਨਹੀਂ ਜੀ, ਨਹੀਂ ਪਤਾ, ਉਹ ਭੱਜ ਗਏ। ਅਸੀਂ ਤਾਂ ਅੰਦਰ ਬੈਠੇ ਹੋਏ ਸੀ ਸਾਰੇ ਜਣੇ।
ਕਾਹਤੇ ਆਏ ਹੋ?
ਸਰ ਪਤਾ ਨਹੀਂ ਸਰ, ਸਾਹਮਣੇ ਸ਼ੋਪ ਹੈਗੀ, ਉਹ ਉਹਨਾਂ ਨੇ ਦੇਖਿਆ ਵੀ ਉਹ ਚਾਰ।
ਤੁਹਾਡੀ ਕਾਹਦੀ ਦੁਕਾਨ?
ਸਾਡੀ ਸਰ ਆਪਣਾ ਪਾਰਲਰ ਹੈਗਾ, ਸਲੂਨ ਹੈਗਾ ਇਹਨਾਂ ਦਾ ਦਰਾਣੀ ਦਾ।
ਤੁਹਾਡੇ ਵੱਲੋਂ ਕਿੰਨੇ ਫਾਇਰ ਹੋਏ?
ਤੇ ਲੜਕੀ ਸਲੂਨ 'ਚ ਬੈਠੀ ਸੀ?
ਹਾਂਜੀ ਸਰ, ਮੈਨੂੰ ਕੁਛ ਨਹੀਂ ਆਈਡੀਆ ਸੀ ਕਿੰਨੇ ਫਾਇਰ ਹੋਏ ਜੀ।
ਤੁਸੀਂ ਕਿੰਨੇ ਫਾਇਰ ਕੀਤੇ ਤੁਹਾਡੀ?
ਨਹੀਂ, ਤੁਸੀਂ ਵੀ ਫਾਇਰਿੰਗ ਕੀਤੀ ਉਹਨਾਂ ਦੇ?
ਮਤਲਬ ਟੋਟਲ ਫਾਇਰ ਸਰ ਪੰਜ ਹੋਏ ਆ, ਟੋਟਲ ਫਾਇਰ ਪੰਜ ਹੋਏ ਆ, ਪਰ ਇਹ ਨਹੀਂ ਪਤਾ ਸਾਡੇ ਵੱਲੋਂ ਕਿੰਨੇ ਫਾਇਰ ਹੋਏ ਆ।
ਤੁਸੀਂ ਜਵਾਬੀ ਫਾਇਰਿੰਗ ਕੀਤੀ?
ਹਾਂਜੀ।
ਤੁਹਾਡੇ ਕੋਲ ਪਿਸਟਲ ਹੈਗਾ ਸੀ?
ਨਹੀਂ ਸਰ, ਸਾਡੇ ਕੋਲ ਫਿਰ ਸਾਡੇ ਕੋਲ ਨਹੀਂ ਹੈਗਾ ਪਿਸਟਲ ਸਰ।
ਤੇ ਜਿਹੜੇ ਜਿਹੜੇ ਫਾਇਰ, ਤੁਹਾਡੀ ਗੋਲੀ ਜਿਹੜੀ ਲੱਗੀ, ਉਹ ਕਿੱਥੇ ਕਿੱਥੇ ਲੱਗੀ ਹੈ ਜਿਹਦੇ?
ਸਰ ਪੈਰ 'ਤੇ ਲੱਗੀ ਸਰ ਗੋਲੀ ਸਰ।
ਤੇ ਹੁਣ ਕਿੱਥੇ ਲੱਗੀ ਉਹ?
ਹੌਸਪੀਟਲ ਸਰ ਲੈ ਗਏ ਉਹਨੂੰ।
ਠੀਕ ਹੈ ਕੰਡੀਸ਼ਨ?
ਸਰ ਹਾਲੇ ਕੋਈ ਪਤਾ ਨਹੀਂ ਸਰ।
ਕੀ ਮੰਗ ਕਰਦੇ ਜੀ?
ਪਤਾ ਨਹੀਂ ਸਰ, ਪੈਸੇ ਦੀ ਮਤ ਮੰਗ ਕੀਤੀ ਹੈ।
ਹੈਂ?
ਹਸਬੈਂਡ ਆ ਗਏ, ਉਹਨਾਂ ਨਾਲ ਗੱਲ ਕਰ ਲਓ।
ਤਰੁਣ ਕੁਮਾਰ ਹੈ ਜੀ।
ਕੀ ਕੰਮ ਕਰਦੇ ਜੀ ਆਪਾਂ?
ਬੇਟੇ ਕਰਦੇ ਮੋਬਾਈਲ ਦੀ ਰਿਪੇਅਰ ਦੀ ਦੁਕਾਨ ਆ ਤੇ ਆ ਬੇਟੀ ਜਿਹਨੂੰ ਸੱਟ ਲੱਗੀ ਆ, ਇਹ ਪਾਰਲਰ ਦਾ ਕਰਦੀ ਆ, ਸਾਡੇ ਘਰ 'ਚ ਹੀ ਦੁਕਾਨ ਆ।
ਅੱਛਾ।
ਤੁਹਾਡੀ ਦੁਕਾਨ ਤੇ ਗੋਲੀ ਚੱਲੀ, ਕੀ ਕਾਰਨ ਹੈ?
ਕਾਰਨ ਕੀ, ਸਾਨੂੰ ਤੇ ਤਿੰਨ ਤਰੀਕ ਤੋਂ ਧਮਕੀਆਂ ਆ ਰਹੀਆਂ ਸੀ।
ਕਿ ਕਿਹਨਾਂ ਵੱਲੋਂ ਦਿੱਤੀਆਂ ਜਾ ਰਹੀਆਂ ਸੀ ਧਮਕੀਆਂ?
ਅੱਛਾ ਜੀ।
ਇਹ ਕੋਈ ਹੈਗਾ ਕਿ ਗੈਂਗਸਟਰ, ਕਹਿੰਦਾ ਕਿ ਮੈਂ ਕਰਨ ਬਾਠ ਆ, ਕਰੋੜ ਰੁਪਈਆ ਤੁਹਾਡੇ ਕੋਲ ਲੈਣਾ ਵਾ ਤੇ ਇਹਦਾ ਪ੍ਰਬੰਧ ਕਰ ਲਓ।
ਓਕੇ। ਠੀਕ ਹੈ।
ਪਹਿਲਾਂ ਤੇ ਅਸੀਂ ਉਹ ਗੱਲਾਂ ਸੁਣਦੇ ਸੁਣਦੇ ਰਹਿ ਗਏ। ਉਹ ਉਹ ਇਸ ਤਰ੍ਹਾਂ ਕਿ ਅਸੀਂ ਕਾਲ ਨਹੀਂ ਚੁੱਕੀ ਤੇ ਉਹਨਾਂ ਨੇ ਉਹ ਕੀ ਕਹਿੰਦੇ ਵੀਡੀਓ ਕਾ ਉਹ WhatsApp ਕਾਲ ਦੇ ਵਿੱਚ ਉਹਨੇ ਰਿਪੋਰਟ ਭੇਜੀਆਂ, ਉਹ ਆਉਂਦੀਆਂ ਰਹੀਆਂ।
ਹੂੰ। WhatsApp call. ਠੀਕ।
ਉਹਨਾਂ ਤੋਂ ਬਾਅਦ ਅਸੀਂ ਫਿਰ ਪੰਜ ਤਰੀਕ ਨੂੰ ਐਸ ਐਸ ਪੀ ਦੇ ਵੀ ਗਏ ਹਾਂ ਤੇ ਉਹਨਾਂ ਨੇ ਕਹਿੰਦਾ ਜੀ ਠੀਕ ਹੈ, ਤੁਹਾਡੀ ਰਿਪੋਰਟ ਕਰ ਦਾਂਗੇ।
ਹੂੰ।
ਡੀਐਸਪੀ ਸਾਹਿਬ ਨੂੰ ਵੀ ਕੋਈ ਗੱਲਬਾਤ ਦੱਸੀ?
ਫਿਰ ਡੀ ਐਸ ਪੀ ਸਾਹਿਬ ਕੋਲ ਵੀ ਗਏ ਹਾਂ, ਕੱਲ੍ਹ ਗਏ ਹਾਂ, ਪਹਿਲਾਂ ਤਾਂ ਦੋ ਦਿਨ ਸਾਨੂੰ ਮਿਲੇ ਨਹੀਂ ਸੀ ਅਤੇ ਕੱਲ੍ਹ ਉਹ ਪ- ਪੰਜ ਤਰੀਕ ਨੂੰ ਕਾਂਡ ਹੋਇਆ ਸੀ ਨਾ ਆਪਣੇ, ਉਹਦੇ ਕਰਕੇ ਨਹੀਂ ਸੀ ਮਿਲੇ।
ਹੂੰ। ਹਾਂਜੀ ਹਾਂਜੀ। ਹੂੰ।
ਅਤੇ ਕੱਲ੍ਹ ਫਿਰ ਰਾਜਕੁਮਾਰ ਮਲਹੋਤਰਾ ਸਾਡੇ ਨਾਲ ਸੀ, ਅਸੀਂ ਕੱਲ੍ਹ ਗਏ ਹਾਂ ਅਤੇ ਕੱਲ੍ਹ ਇਹਨਾਂ ਨੇ ਕਈ ਡਿਟੇਲਾਂ ਲਈਆਂ, ਸਾਰੀ ਰਿਕਾਰਡਿੰਗਾਂ ਵੀ ਦਿੱਤੀਆਂ ਵਾ।
ਹੂੰ। ਠੀਕ। ਠੀਕ ਹੈ।
ਅਤੇ ਉਸ ਤੋਂ ਬਾਅਦ ਕੀ ਹੈ ਕਿ ਅਸੀਂ ਉਹ ਜਦੋਂ ਰਾਤ ਫਿਰ ਰਾਤ
ਤੁਹਾਨੂੰ ਫਿਰ ਜਵਾਬ ਕੀ ਦਿੱਤਾ?
ਪੁਲਿਸ ਨੇ ਜਵਾਬ ਕੀ ਦਿੱਤਾ ਤੁਹਾਨੂੰ?
ਜਵਾਬ ਪੁਲਿਸ ਵੱਲੋਂ ਕੋਈ ਡੀ ਐਸ ਡੀ ਐਸ ਪੀ ਵੱਲੋਂ ਜਵਾਬ ਕੀ ਮਿਲਿਆ?
ਉਹ ਕਹਿੰਦਾ ਨਾ, ਅੱਜ ਕਿਹਾ ਸੀ ਉਹਨਾਂ ਨੇ ਕਿ ਤੁਸੀਂ ਡੀ ਐਸ ਪੀ ਐਸ ਐਚ ਓ ਤੋਂ ਦਰਖਾਸਤ ਦਿਓ ਉੱਥੇ ਲਿਖ ਕੇ, ਅਤੇ ਤੁਹਾਡੀ ਦਰਖਾਸਤ ਕੰਪਲੇਨ ਕੰਪਲੇਨ ਲਿਖੀ ਹੈ ਤੁਹਾਡੀ, ਐਫ ਆਈ ਆਰ ਲਿਖੀ ਹੈ, ਬਿਆਨ ਲਿਖਾਇਓ।
ਹੂੰ। ਹੂੰ।
ਹੁਣ ਜਿਨ੍ਹਾਂ ਦੇ ਗੋਲੀ ਵੱਜੀ,
ਅਤੇ ਅੱਜ ਉਹਨਾਂ ਦੇ ਜਾਣਾ ਸੀ, ਉੱਧਰੋਂ ਉੱਧਰ ਕੋਈ ਉਹ ਗੋਲੀ ਚੱਲ ਗਈ ਅੱਜ, ਉਹ ਹੈ ਨਾ ਉਹ ਖਲੋਤੇ ਵਾਲਿਆਂ ਦੇ,
ਹਾਂ ਹਾਂ ਬਿਲਕੁਲ।
ਇੱਧਰ ਦੇਖੋ, ਇੱਧਰ ਸਾਹਮਣੇ ਦੇਖੋ।
ਉਹ ਉਹ ਉਹਨਾਂ ਦੇ ਕਰਕੇ ਫਿਰ ਉੱਥੇ ਥਾਣੇ ਕੋਈ ਨਹੀਂ ਸੀ ਹੈਗਾ।
ਹੂੰ। ਹੂੰ। ਹੁਣ ਤੁਹਾਡੀ
ਥਾਣੇ 'ਚ ਤਾਂ ਪੁਲਿਸ ਹੀ ਨਹੀਂ ਹੁੰਦੀ, ਕਰੀਏ ਕੀ ਹੈ।
ਤੁਸੀਂ ਲਿਖਤੀ ਰਿਪੋਰਟ ਦਿੱਤੀ ਇਹਨਾਂ ਨੂੰ?
ਲਿਖਤੀ ਰਿਪੋਰਟ ਦਿੱਤੀ ਆ ਡੀ ਐਸ ਪੀ ਸਾਹਿਬ ਨੂੰ ਤੇ ਐਸ ਐਸ ਪੀ ਨੂੰ ਵੀ ਦਿੱਤੀ ਆ।
ਜੀ।
ਨਹੀਂ, ਹੁਣ ਜਿਨ੍ਹਾਂ ਦੇ ਗੋਲੀ ਲੱਗੀ ਉਹ ਕੀ ਲੱਗਦੇ ਤੁਹਾਡੇ?
ਮੇਰੀ ਨੂੰਹ ਆ।
ਹਾਂਜੀ, ਕੀ ਗੱਲ ਹੋਈ ਜਦੋਂ ਕੀ ਕੰਮ ਕਰਨੇ ਕੀ ਗੋਲੀ?
ਉਹ ਉਹ ਦੁਕਾਨ ਕਰਦੀ ਆ ਪਾਰਲਰ ਦੀ, ਉਹ ਬ- ਦੁਕਾਨ 'ਤੇ ਬੰਦ ਕਰ ਗਈ ਸੀ ਘੰਟਾ ਪਹਿਲਾਂ ਹੀ ਗੋਲੀ ਚੱਲਣ ਤੋਂ ਵੀ। ਉਹ ਦੁਕਾਨ ਦੇ ਅੰਦਰ ਦਰਵਾਜ਼ਾ ਹੋਣ ਕਰਕੇ ਉਹ ਸਮਾਨ ਲੈਣ ਗਈ ਅੰਦਰੋਂ ਕੋਈ, ਅਤੇ ਬੱਤੀ ਜਗਾਈ ਉਹਨੇ, ਅਤੇ ਬੱਤੀ ਜਗਾ ਕੇ ਅਤੇ ਸਮਾਨ ਲੈ ਕੇ ਅਤੇ ਮੁੜਨ ਲੱਗੀ, ਵਾਪਸ ਬੱਤੀ ਬੰਦ ਕਰਨ ਲੱਗੀ, ਹੁਣ ਚਿਰ ਨੂੰ ਗੋਲੀਆਂ ਚੱਲ ਗਈਆਂ ਅਤੇ ਪੈਰਾਂ 'ਤੇ ਗੋਲੀਆਂ ਚੱਲ ਦੁਕਾਨ ਉੱਚੀ ਥੋੜ੍ਹੀ ਜਿਹੀ, ਉਹਦੇ ਕਰਕੇ ਪੈਰਾਂ 'ਚ ਗੋਲੀ ਵੱਜ ਗਈ।
ਕਿੰਨੀਆਂ ਗੋਲੀਆਂ ਚੱਲੀਆਂ?
ਗੋਲੀਆਂ ਮੈਂ ਕਿਹਾ ਦੋ ਹੀ ਚੱਲੀਆਂ ਵਾ। ਅਤੇ ਤੇ ਸਾਡੇ ਨਾਲ ਆ ਕੇ ਭਰਾ ਹੈਗਾ ਸੀ, ਉਹ ਗੁੱਗੂ ਨਾਂ ਦਾ ਮੁੰਡਾ ਵਾ, ਉਹ ਸਾਡੀ ਇਸੇ ਗੱਲ ਦੇ ਵਿੱਚ ਹੀ ਵੀ ਅਸੀਂ ਗੱਲ ਦੇ ਦੁੱਖ ਸੁੱਖ ਜਦੋਂ ਭਰੋਸਾ ਹੋਵੇ ਤਾਂ ਕਰੀਦੀ ਆ, ਉਹਦੇ ਕੋਈ ਗੱਲਬਾਤ ਕਰਨੀ ਇਸੇ ਮਾਮਲੇ 'ਚ ਹੀ ਕਿ ਯਾਰ ਆਹ ਧਮਕੀਆਂ ਆਉਂਦੀਆਂ, ਕਿਸ ਤਰ੍ਹਾਂ ਕਰੀਏ।
ਹਾਂਜੀ। ਹੂੰ। ਹੂੰ।
ਅਤੇ ਉਹਨੇ ਫਿਰ ਉਹ ਗੱਲਾਂ ਕਰਦੇ, ਉਹਨੇ ਗੋਲੀ ਚੱਲੀ, ਫਿਰ ਉਹਨੇ ਉੱਤੇ ਚੜ੍ਹ ਗਏ, ਉੱਤੋਂ ਤਿੰਨ ਫਿਰ ਉਹਨੇ ਕੀਤੇ।
ਠੀਕ ਹੈ।
ਤਾਂ ਉਹ ਦੋ ਹੀ ਬੰਦੇ ਸਾਹਮਣੇ ਦੁਕਾਨ ਵਾਲਾ ਦੱਸਣ ਡਿਆ, ਉਹਦੀ ਦੁਕਾਨ ਖੁੱਲ੍ਹੀ ਸੀ ਨਾ ਉਹ ਡੇਅਰੀ ਜੀ,
ਕਿੰਨੇ ਬੰਦੇ ਸੀ ਇਹ?
ਹੂੰ।
ਉਹਨੇ ਦੱਸਿਆ ਸਭ ਕੁਛ। ਉਹ ਦੱਸ
ਤੁਹਾਡੇ ਆਪਣੇ ਬੰਦੇ ਨੇ ਵੀ ਉਹ ਜਵਾਬੀ ਫਾਇਰ ਕੀਤਾ ਕੋਈ?
ਹਾਂ, ਆਪਣੇ ਬੰਦੇ ਨੇ ਕੀਤਾ ਜੀ।
ਕੀ ਮੰਗ ਕੀ ਕਰਦੇ ਜੀ ਹੁਣ?
ਉਹ ਉਹਦੇ ਕਰਕੇ ਹੀ ਤੇ ਸਾਡੀ ਬਚਾਅ ਹੋ ਗਿਆ, ਨਹੀਂ ਕੀ ਪਤਾ ਸਾਨੂੰ ਸਾਰਿਆਂ ਨੂੰ ਮਾਰ ਹੀ ਦਿੰਦੇ।
ਮੰਗ ਕੀ ਤੁਹਾਡੀ?
ਸ਼ਹਿਰ ਦੇ ਵਿੱਚ ਇੰਨੀਆਂ ਵਾਰਦਾਤਾਂ ਹੋਈਆਂ ਤੇ
ਮੰਗ ਇਹ ਆ ਕਿ ਜੇ ਸੇਫਟੀ ਨਹੀਂ ਹੁੰਦੀ ਤਾਂ ਅਸੀਂ ਤੇ ਪੰਜਾਬ ਹੀ ਛੱਡ ਜਾਂਗੇ ਫਿਰ, ਹੋਰ ਕੀ ਆ ਸਾਡੀ ਤੇ ਇਹੀ ਆ ਹੁਣ, ਕਿਉਂਕਿ ਵੀ ਬੱਚਿਆਂ ਤੋਂ ਚੰਗਾ ਕੀ ਆ।
ਹੂੰ।
ਅਤੇ ਜਿੰਨੀ ਉਹਨਾਂ ਨੇ ਮੰਗ ਕਰ ਲਈ ਸਾਰੀ ਜਾਇਦਾਦ ਵੇਚ ਕੇ ਅਸੀਂ ਦੇ ਨਹੀਂ ਸਕਦੇ।
ਗੋਲੀਆਂ ਜਿਹੜੀਆਂ ਰੋਜ਼ ਹੀ ਚੱਲਦੀਆਂ, ਅੱਜ ਵੀ ਸਵੇਰੇ ਵੀ ਚੱਲੀ ਹੈ, ਇਨਕਾਊਂਟਰ ਹੋਇਆ।
ਹਾਂ, ਹਾਂਜੀ ਹਾਂਜੀ।
ਉਹ ਉਸ ਪ੍ਰਤੀ ਕੀ ਕਹਿਣਾ ਚਾਹੁੰਦੇ ਜਿਹੜੇ ਜੰਡਿਆਲੇ 'ਚ ਵਾਰ?
ਉਹ ਕਾਊਂਟਰ ਆ, ਮੈਂ ਤਾਂ ਕਹਿੰਦਾ ਉਸੇ ਤਰ੍ਹਾਂ ਸਾਰਿਆਂ ਨੂੰ ਕਰਨ ਜਾਂ ਤੇ ਅਤੇ ਜੇ ਨਹੀਂ ਤਾਂ ਸਾਨੂੰ ਆਪਣੇ ਹਾਲ 'ਤੇ ਹੀ ਛੱਡ ਦਿਓ ਕਿ ਮਰੋ ਤੁਸੀਂ, ਫਿਰ ਕੀ ਹੈ ਜਦੋਂ ਪ੍ਰਸ਼ਾਸਨ ਦਾ ਸਾਨੂੰ ਕੋਈ ਆਸਰਾ ਹੀ ਨਾ ਹੋਵੇ।
ਪੁਲਿਸ ਵੱਲੋਂ ਕੋਈ ਸਹਿਯੋਗ ਨਹੀਂ ਤੁਹਾਨੂੰ ਮਿਲਿਆ?
ਸਹਿਯੋਗ ਹਾਲ ਤੱਕ ਤਾਂ ਕੋਈ ਚੁਆਨੀ ਦਾ ਵੀ ਨਹੀਂ ਮਿਲਿਆ। ਪੰਜ ਤਰੀਕ ਤੋਂ ਅਸੀਂ ਤੁਰੇ ਫਿਰਦੇ ਹਾਂ।
ਓਕੇ।
ਦੀਪ ਕੁਮਾਰ ਸਰ।
ਕੁਲਦੀਪ ਸਿੰਘ ਜੀ, ਕੀ ਗੱਲ ਹੋਈ?
ਗੱਲ ਹੈ ਵੀ ਫਾਇਰ ਚੱਲੇ ਬਾਹਰੋਂ, ਮੇਰੀ ਵਾਈਫ ਦੇ ਪੈਰ ਦੇ ਵਿੱਚ ਗੋਲੀ ਲੱਗੀ ਹੋਈ ਹੈ।
ਵਾਈਫ
ਕਾਹਦੀ ਦੁਕਾਨ ਤੁਹਾਡੀ?
ਮੇਰੀ ਮੈਂ ਕੁਲਦੀਪ ਮੋਬਾਈਲ ਰਿਪੇਅਰ ਦੁਕਾਨ ਹੈਗੀ ਮੇਰੀ।
ਨਹੀਂ, ਜਿਹੜੀ ਦੁਕਾਨ ਜਿੱਥੇ ਫਾਇਰਿੰਗ ਹੋਈ?
ਉਹ ਕਸ਼ਿਸ਼ ਬਿਊਟੀ ਸਲੂਨ ਹੈਗਾ ਉਹਨਾਂ ਦਾ, ਉਹ ਆਪ ਚਲਾਉਂਦੇ ਨੇ।
ਅੱਛਾ।
ਸਲੂਨ 'ਚ ਬੈਠੇ ਸੀ?
ਹਾਂ, ਸਲੂਨ ਦੇ ਵਿੱਚ ਬੈਠੇ ਸੀ, ਸਮਾਨ ਸਾਂਭਦੇ ਪਏ ਸੀ।
ਸਰ, ਕਿੰਨੇ ਕਿੰਨੇ ਫਾਇਰ ਹੋਏ ਉੱਥੇ?
ਅਪਰੋਕਸੀਮੇਸ਼ਨ ਚਾਰ ਤੋਂ ਪੰਜ ਫਾਇਰ ਹੋਏ ਨੇ ਉਹਨਾਂ 'ਤੇ।
ਤੁਸੀਂ ਵੀ ਜਵਾਬੀ ਫਾਇਰ ਕੀਤੀ ਉਹਨਾਂ ਨੂੰ?
ਹਾਂ, ਮੇਰੇ ਰਿਲੇਟਿਵ ਹੈਗੇ ਨੇ, ਉਹਨਾਂ ਨੇ ਜਵਾਬੀ ਫਾਇਰ ਤਿੰਨ ਚਾਰ ਕੀਤੇ ਨੇ ਉਹਨਾਂ 'ਤੇ, ਪਰ ਉਹ ਨਿਕਲ ਗਏ ਹੁਣ ਚਿਰ।
ਤੇ ਕਿੰਨੇ ਬੰਦੇ ਆਏ ਸੀ ਸ਼ਾਇਦ?
ਅਪਰੋਕਸੀਮੇਸ਼ਨ ਮੋਟਰਸਾਈਕਲ ਸਪਲੈਂਡਰ ਸੀ ਅਤੇ ਸ਼ਾਇਦ ਦੋ ਬੰਦੇ ਸੀ ਮੋਟਰਸਾਈਕਲ 'ਤੇ, ਮੂੰਹ ਬੰਨੇ ਹੋਏ ਸੀ।
ਤੁਹਾਨੂੰ ਕੋਈ ਕਿਸ ਤਰ੍ਹਾਂ ਦੀ ਕੋਈ ਅੱਗੇ ਧਮਕੀ ਜਾਂ ਫੋਨ ਜਾਂ ਕੋਈ ਕਿਸ ਤਰ੍ਹਾਂ ਦੀ ਕੋਈ ਮੰਗ, ਕੋਈ ਲੜਾਈ ਝਗੜਾ? ਫਾਇਰ ਕਿਸ
ਇਹਦੇ ਬਾਰੇ ਮੈਂ ਹੁਣ ਕੋਈ ਗੱਲ ਨਹੀਂ ਕਰਨਾ ਚਾਹਾਂਗਾ, ਮੈਂ ਆਣ ਕੇ ਕਰਦਾ ਕੋਈ।
ਠੀਕ ਸਰ।
ਗਊਸ਼ਾਲਾ ਰੋਡ ਦੇ ਉੱਤੇ ਵਿਪਨ ਕੁਮਾਰੀ ਵਾਈਫ ਆਫ ਕੁਲਦੀਪ ਕੁਮਾਰ, ਇਹਨਾਂ ਦੇ ਸ਼ਟਰ ਲਾਇਆ ਸੀ ਤੇ ਇਹਨਾਂ ਦੇ ਸ਼ਟਰ ਤੋਂ ਬੰਦ ਅਹ, ਦੇ ਬਾਹਰ ਹੀ ਗੋਲੀ ਚਲਾ ਗਏ। ਉਹ ਫਿਰ ਇਹਦੇ ਲੇਡੀ ਦੇ ਲੱਤ ਦੇ ਵਿੱਚ ਲੱਗੀ ਹੈ। ਉਹ ਹੁਣ ਹਸਪੀਟਲ ਹੈਗਾ, ਐਸਐਚਓ ਸਾਡਾ ਉੱਥੇ ਆ, ਮੈਂ ਹਸਪੀਟਲ ਆਇਆ ਸੀ ਤੇ ਕੋਈ ਗੱਲ ਨਹੀਂ, ਫੜਾਂਗੇ ਇਹਨਾਂ ਨੂੰ ਵੀ। ਅੱਜ ਵੀ ਤੁਹਾਨੂੰ ਪਤਾ ਹੈ, ਸ- ਦੁਪਹਿਰੇ ਕੀਤੀ ਹੈ ਜਿਹੜੀ ਕਾਨਫਰੰਸ ਐਸਐਸਪੀ ਸਾਹਿਬ ਵੱਲੋਂ, ਉਹ ਵੀ ਸਾਡੇ ਇੱਥੇ ਜੰਡਿਆਲੇ ਦੇ ਵਿੱਚ ਆਪਣੇ ਮੈਡਾ ਦੇ ਸੁਨਿਆਰੇ ਦੇ ਗੋਲੀਆਂ ਚੱਲੀਆਂ ਸੀ ਜਿਹੜੀਆਂ, ਉਹਦੇ ਵਿੱਚ ਅਸੀਂ ਚਾਰੇ ਦੇ ਚਾਰੇ ਬੰਦੇ ਰਾਉਂਡ ਅਪ ਕਰ ਲਏ। ਦੋ ਪਹਿਲਾਂ ਫੜੇ ਸੀ ਅੱਜ ਸਵੇਰੇ, ਉਹਨਾਂ ਦੀ ਪੁੱਛਗਿੱਛ ਦੇ ਉੱਤੇ ਦੋ ਬੰਦੇ ਸਾਡੇ ਕੋਲ ਫਿਰ ਅਹ, ਮਿਲੇ ਜਿਨ੍ਹਾਂ ਨੇ ਪੁਲਿਸ ਤੇ ਫਾਇਰ ਕੀਤੀ ਸਾਡੇ ਐਸਐਚਓ ਸਾਹਿਬ ਤੇ, ਤੇ ਉਹਦੀ ਫਾਇਰਿੰਗ ਦੇ ਵਿੱਚ ਉਹਦੇ ਵੀ ਗੋਲੀ ਲੱਗੀ ਹੈ।
ਇੱਕ ਲੱਖ ਦੱਸਿਆ ਜਾ ਰਿਹਾ ਲੱਤਾਂ ਦੇ ਗੋਲੀਆਂ?
ਤੇ ਨਹੀਂ, ਇੱਕ ਇੱਕ ਲੱਤ ਤੇ।
ਸਰ, ਗੋਲੀ ਚੱਲਣ ਦਾ ਕੋਈ ਕਾਰਨ ਪਤਾ ਲੱਗਾ?
ਇਹਨੇ ਇਹਨਾਂ ਦੇ ਇਹ ਲੜਕੀ ਦੇ ਤਾਂ ਇੱਕ ਲੱਤ ਦੇ ਵਿੱਚੋਂ ਲੱਗ ਕੇ ਪਾਰ ਹੋ ਗਈ ਆ ਤੇ ਦੂਜੇ ਦੇ ਉੱਪਰ ਦੀ ਲੰਘੀ ਆ। ਅਹ
ਸਰ, ਦੱਸਿਆ ਜਾ ਰਿਹਾ ਫਿਰ ਥ੍ਰੈਟ ਕਾਲਾਂ ਵੀ ਆਉਂਦੀਆਂ ਰਹੀਆਂ ਨੇ।
ਹਾਂ, ਥ੍ਰੈਟ ਦਾ ਪਤਾ ਲੱਗਿਆ ਆ, ਥ੍ਰੈਟ ਕਾਲ ਇਹਨਾਂ ਨੂੰ ਵੀ ਆਈ ਆ, ਉਹਦੇ ਚੱਲ ਰਿਹਾ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਟੋਟਲ ਕਿੰਨੇ ਫਾਇਰ ਹੋਏ ਆ, ਉਹਨਾਂ ਵੱਲੋਂ ਕਿੰਨੇ ਕੀਤੇ ਗਏ, ਇਹਨਾਂ ਵੱਲੋਂ ਵੀ?
ਇਹ ਮੈਂ ਤਾਂ ਜੀ ਹਸਪੀਟਲ ਹੀ ਆਇਆ, ਬਾਕੀ ਮੌਕੇ ਤੇ ਜਾ ਕੇ ਦੇਖਦਾ, ਪਰ ਜੋ ਇਹਨਾਂ ਦਾ ਕਹਿਣਾ ਆ ਦੋ ਤਿੰਨ ਫਾਇਰ ਹੋਏ ਆ।
ਕਿੰਨਾ ਵੱਲੋਂ ਥ੍ਰੈਟ ਕਾਲ ਆਈ ਇਹਨਾਂ ਨੂੰ?
ਥ੍ਰੈਟ ਤਾਂ ਜੀ ਇਹ ਕਲੀਅਰ ਕਰਦੇ ਆ ਹੁਣ ਇਹਨਾਂ ਤੋਂ ਕਿਹੜਾ ਬੰਦਾ ਹੈਗਾ, ਉਹਦਾ ਸਾਡਾ ਚੱਲ ਰਿਹਾ। ਅਜੇ ਇੱਥੇ ਦੱਸਣਾ ਤਾਂ ਨਹੀਂ ਅ, ਮੁਨਾਸਬ ਨਾ। ਇੱਥੇ ਜੰਡਿਆਲੇ 'ਚ ਜਿੰਨੀਆਂ ਵੀ ਅੱਗੇ ਗੋਲੀਆਂ ਚੱਲੀਆਂ, ਹੰਡਰਡ ਪਰਸੈਂਟ ਅਸੀਂ ਸਾਰੇ ਬੰਦੇ ਫੜੇ ਆ, ਸਲਾਖਾਂ ਦੇ ਅੰਦਰ ਭੇਜੇ, ਤੇ ਇਹ ਵੀ ਜਲਦੀ ਤੋਂ ਜਲਦੀ ਦੋ ਤਿੰਨ ਦਿਨ ਦੇ ਅੰਦਰ ਅੰਦਰ ਫੜਨ ਦੀ ਕੋਸ਼ਿਸ਼ ਕਰਾਂਗੇ।
ਕੁਛ ਸ- ਕੁਛ ਸਮਝ ਲੱਗੇ ਜੀ ਕੋਈ ਕੀ ਕਾਰਨ ਕੀ ਹੋ ਸਕਦਾ ਭਾਵੇਂ ਕੋਈ?
ਕਾਰਨ ਦਾ ਤਾਂ ਹੁਣ ਜਿੱਦਾਂ ਉਹ ਜਿਹੜਾ ਪਹਿਲਾਂ ਹੁਣ ਤੁਹਾਡੇ ਸਾਹਮਣੇ ਵੀ ਆ, ਤੁਸੀਂ ਸਵੇਰੇ ਐਸਐਸਪੀ ਸਾਹਿਬ ਤੋਂ ਵੀ ਅ, ਉਹਨਾਂ ਨੇ ਤੁਹਾਨੂੰ ਦਿੱਤੀ ਆ, ਪੀਸੀ ਕੀਤੀ ਆ, ਉਹਦੇ ਵਿੱਚ ਵੀ ਉਹਨਾਂ ਦਾ ਤਾਂ ਲੈਣ ਦੇਣ ਦਾ ਮਸਲਾ ਆਇਆ। ਹੁਣ ਇਹਨਾਂ ਦਾ ਵੀ ਜਿਹੜੀ ਹੈਗੀ ਆ, ਉਹ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਸਾਰਾ ਇਨਵੈਸਟੀਗੇਟ ਕਰਾਂਗੇ।
ਸਰ, ਜੋ ਥ੍ਰੈਟ ਕਾਲਾਂ ਆ ਰਹੀਆਂ ਵਾ, ਇਹਦੇ ਸੰਬੰਧ ਵਿੱਚ ਅਹ, ਜਿਹੜਾ ਸਾਈਬਰ ਕ੍ਰਾਈਮ ਉਹਦੇ ਵੱਲੋਂ ਕਿੰਨੀ ਕੁ ਅਹ, ਹੋ ਰਹੀ ਹੈ?
ਦੇਖੋ, ਸਾਈਬਰ ਕ੍ਰਾਈਮ ਦੀ ਵੀ ਸਾਡੀਆਂ ਟੀਮਾਂ ਬਹੁਤ ਵਧੀਆ ਆ। ਜਿਹੜੀ ਸਾਡਾ ਸੈੱਲ ਹੈਗਾ, ਉਹ ਉਹਦੀ ਮਦਦ ਨਾਲ, ਪਬਲਿਕ ਦੀ ਮਦਦ ਦੇ ਨਾਲ ਇਹ ਸਾਰੇ ਦਾ ਸਾਰਾ ਅਸੀਂ ਆ ਪਹਿਲੇ ਟਰੇਸ ਕੀਤੇ ਆ। ਸਾਈਬਰ ਕ੍ਰਾਈਮ ਸਾਡਾ ਬਹੁਤ ਵਧੀਆ ਜ਼ਿਲ੍ਹੇ ਦਾ ਤੇ ਉਹਦੀ ਕਾਫੀ ਮਦਦ ਆ ਸਾਡਾ ਇਸ ਕੰਮ 'ਚ।